ਆ ਦੇਖੋ ਇਹਨੂੰ ਮੈਂ ਇੱਕ ਚੀਜ਼ ਇਹਦੀ ਹੋਰ ਚੀਜ਼ ਦਿਖਾਣਾ ਆ ਦੇਖੋ ਇਹ ਡਬਲ ट्रांजਿਸਟਰ ਨਾਲੇ ਸਭ ਕੁਝ ਪਤਾ ਲਗਾ ਲਿਆ ਮੈਂ ਆਪਣੇ ਦਿਮਾਗ ਦਾ ਇਸਤੇਮਾਲ ਕਰਕੇ ਸਭ ਕੁਝ ਪਤਾ ਲਗਾ ਲਿਆ 58 ਦੀ ਕਨਸੀਲਡ ਹੈ ਇਹ ਤੁਹਾਨੂੰ ਸਿਰਫ 50 ਰੁਪਏ ਦੀ 130 ਰੁਪਏ ਦਾ 12 ਰੁਪਏ ਦਾ ਇਹ ਚੇ ਖਾਲਾ ਗਿਰਜੀ ਨਹੀਂ ਨਹੀਂ ਤੋੜਦੇ ਨਹੀਂ ਆਹ ਭਾਜੀ ਆ ਦੇਖੋ ਜਿੰਨੇ ਮਰਜ਼ੀ ਮਾਰੀ ਜਾਓ ਤੋੜਦੇ ਨਹੀਂ 50000 ਰੁਪਏ ਦੇ ਵੀ ਤੁਸੀਂ ਦੁਕਾਨ ਓਪਨ ਕਰਾ ਦੇਗੇ ਉਹਦੀ ਨਾਲੇ ਫੁੱਲ ਗਾਰੰਟੀ ਕੋਰੀਅਰ ਤੇ ਵੀ ਆ ਜਾ ਕੀ ਆ ਸੋਚ ਰੇ ਤੇਰੀ ਮੰਨਣਾ ਪੜੇਗਾ ਹਾਂ ਟਰਾਂਸਪੋਰਟ ਸਾਡੀ ਅਵੇਲੇਬਲ ਹੈ 올 ਇੰਡੀਆ ਟਰਾਂਸਪੋਰਟ ਹੈ ਸਾਡੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਬਸਤੇ ਵੀ ਜੇ ਕੋਈ ਬਮਾਲ ਰਖਾਣਾ ਚਾਹੁੰਦਾ ਅਸੀਂ ਬਸਤੇ ਵੀ ਰਖਾ ਦਿੰਨੇ ਆ ਉਹਦੇ ਕੋਈ ਦਿੱਕਤ ਨਹੀਂ ਉਹ ਬਸ ਸਾਡੇ ਬਸ ਇਹ ਹੈ ਡਿਲੀਵਰੀ ਚਾਰਜ ਕਸਟਮਰ ਦੇ ਹੁੰਦੇ ਆ ਸਾਡੇ ਨਹੀਂ ਹੁੰਦੇ ਕਿਉਂਕਿ ਅਸੀਂ ਸ਼ਿਕਾਹ ਜੀ ਅੱਜ ਆਪ ਆਏ ਆ ਜਰਸੀ ਇਲੈਕਟ੍ਰੀਕਲ ਦੇ ਇੱਥੇ ਦਾਵਾ ਕੀਤਾ ਜਾਂਦਾ ਹੈ ਕਿ ਸਭ ਤੋਂ ਸਸਤਾ ਸਬਾਨ ਵੇਚੇ ਦਾ ਇੱਥੇ ਮਿਲਦਾ ਤੇ ਆਪਾਂ ਜਾ ਕੇ ਅੰਦਰ ਗੱਲਬਾਤ ਕਰਦੇ ਆ ਕਿੰਨਾ ਸਸਤਾ ਸਬਾਨ ਮਿਲਦਾ ਚਲ ਆਜੋ ਅੱਬੇ ਮਜ਼ਾ ਆਏਗਾ ਨਾ ਭੀੜੋ ਬਹੁਤ ਸੁਣਿਆ ਕਿ ਇੱਥੇ ਸਮਾਨ ਇਹਦਾ ਬਿਜਲੀ ਦਾ ਬਹੁਤ ਸਸਤਾ ਮਿਲਦਾ ਦਿੱਲੀ ਨਾਲੋਂ ਵੀ ਘੱਟ ਰੇਟਾਂ ਤੇ ਮਿਲਦਾ ਆਜੋ ਪਤਾ ਕਰਦੇ ਆ ਇੰਨਾ ਕਿੰਨਾ ਘੱਟ ਰੇਟਾਂ ਤੇ ਮਿਲਦਾ ਤੁਹਾਨੂੰ ਵੀ ਦਿਖਾਉਨੇ ਆ ਆਜੋ ਜੀ ਅੱਛਾ ਸਤੀਕਾਲ ਭਾਜੀ ਕੀ ਹਾਲ ਨੇ ਸਿਕਾ ਭਾਜੀ ਕੀ ਹਾਲ ਹੈ ਜੀ ਵਧੀਆ ਜੀ ਭਾਈ ਜੀ ਆ ਨਾਰਮਲ ਸੱਚ ਕੀ ਰੇਟ ਪੈ ਜਾਂਦੀ ਆਪਾਂ ਆ ਨਾਰਮਲ ਸੋਚਿਆ ਜੀ ਆਪਣੀ ਜਿਹੜੇ ਸਿੰਪਲ ਬੋਰਡਾਂ ਦੇ ਉੱਤੇ ਲੱਗਦੀ ਆ ਇਹ ਬਹੁਤ ਹੀ ਸ਼ੇਅਰ ਵੇ ਸੋਚੀਏ ਇਹਦੇ ਨਾਲ ਦੀ ਆ ਸਾਕਟ ਹੁੰਦੀ ਆ ਆ ਦੇਖੋ ਇਹ ਪੋਗੇ ਤੁਹਾਨੂੰ ਸਿਰਫ 12 ਰੁਪਏ ਦੀ ਠੀਕ ਹੈ ਨਾਲੇ ਪਿੱਛੇ ਚੀਨੀ ਮਿੱਟੀ ਹੋਊਗੀ ਨਾ ਮਚੰਦਾ ਡਰ ਨਾ ਕਿਸੇ ਚੀਜ਼ ਦਾ ਡਰੇ ਇਹਦੀ ਬੈਸਟ ਕੁਆਲਿਟੀ ਹੈ ਯੂਰੀਆ ਦੇ ਵਿੱਚ ਸੋਚਾ ਤੇ ਯੂਰੀਆ ਦੇ ਵਿੱਚ ਹੀ ਸੌਕਟ ਹੈ ਜੀ ਠੀਕ ਹੈ ਆ ਦੇਖੋ ਹੁਣ ਆਪਾਂ ਆਏ ਨੇ ਮੋਡਲਰ ਸੋਚ ਦੇ ਉੱਤੇ ਆ ਦੇਖੋ ਆ ਹੁੰਦੀ ਹੈ ਮੋਡਲਰ ਸੋਚਾ ਪਰ ਅੱਛਾ ਜੀ ਆ ਦੇਖੋ ਯਾਰ ਸਾਡੇ ਕੋਲੇ 10 ਰੁਪਏ ਦੇ ਵਿੱਚ ਸੋਚੁੰਦੀ ਹੈ ਅਮਾਉਂਟ ਐਕਸ ਜੀ ਹਾਂਜੀ ਬਹੁਤ ਵਧੀਆ ਕੁਆਲਿਟੀ ਹੈ ਲਾਈਫ ਟਾਈਮ ਗਾਰੰਟੀ ਹੈ ਇਹਦੀ ਠੀਕ ਹੈ ਓਨਲੀ ਸਿਰਫ ਕਿੰਨੇ ਦੀ ਹੈ 12 ਰੁਪਏ ਦੀ ਓਕੇ ਆ ਸਾਡੇ ਕੋਲ ਸਿੰਪਲ ਸੋਚ ਆਂਦੀ ਹੈ ਪੋਲੀਕਾਰਬੋਨੇਟ ਡੁਇਜ ਉਹ ਪਾਉਗੇ ਤੁਹਾਨੂੰ 9 ਰੁਪਏ ਦੀ ਗਾਰੰਟੀ ਸਭ ਦੀ ਲਾਈਫਟਾਈਮ ਹੋਊਗੀ ਇਹਦੇ ਵਿੱਚ ਇਹ ਜਿਹੜੇ ਸਾਕਟ ਆਂਦੇ ਆ ਦੇਖੋ ਆ ਚੀਨੀ ਮਿੱਟੀ ਦੇ ਵਿੱਚ ਸਾਕਟ ਆਂਦੇ ਇਹਦਾ ਇਹਦੀ ਵੀ ਲਾਈਫਟਾਈਮ ਗਾਰੰਟੀ ਹੈ ਇਹ ਪਾਊਗਾ ਤੁਹਾਨੂੰ ਸਿਰਫ 16 ਰੁਪਏ ਦਾ ਅਮਾਉਂਟ ਟੈਕਸ ਦਾ ਲਾਂਗੇ ਤਾਂ ਉਹ ਤੁਹਾਨੂੰ ਪਾਊਗਾ 18 ਰੁਪਏ ਦਾ ਤੇ ਆਹ ਦੇਖੋ ਆ ਬੈਲ ਸੋਚਣ ਦਾ ਸਾਡੇ ਕੋਲੇ ਹਾਂਜੀ ਇਹ ਮਾਰਕੀਟ ਦੇ ਵਿੱਚ 50 ਤੋਂ 60 ਰੁਪਏ ਦਾ ਮਿਲਦਾ ਸਾਡੇ ਜਿਵੇਂ ਕਾਫੀ ਸੋਹਣਾ ਲੱਗ ਰਿਹਾ ਹਾਂਜੀ ਇਹ ਸਾਡੇ ਕੋਲੇ ਸਿਰਫ 32 ਰੁਪਏ ਦਾ ਕਾਲੇ ਜੀ ਪੂਰੀ ਪੂਰੀ ਫੁੱਲ ਗਾਰੰਟੀ ਹੈ ਨਾ ਚੀਜ਼ਾਂ ਦੀ ਇੱਕ ਬੈਲ ਸ ਇਹਨੀ ਫੈਂਸੀ ਚਲਦੀ ਹੈ ਅੱਜਕੱਲ ਇਹ ਵੀ ਵੈਲਾ ਸੱਚਾ ਪਾਣੀ ਪਾ ਕੇ ਖਰਾਬ ਹੀ ਹੋ ਜਾਂਦੀ ਨਹੀਂ ਨਹੀਂ ਇਹ ਵਾਟਰਪਰੂਫ ਹੈ ਇਹ ਕੋਈ ਖਰਾਬ ਨਹੀਂ ਹੋਗੀ ਫੁੱਲ ਸਾਡੀ ਗਾਰੰਟੀ ਹੁੰਦੀ ਹੈ ਇਹਨਾਂ ਦੀ ਚੀਜ਼ਾਂ ਦੀਆਂ ਆ ਦੇਖੋ ਪਿੱਛੋਂ ਬੰਦ ਹੈ ਪਿਓਰ ਕਾਪਰ ਦੇ ਵਿੱਚ ਹੈ ਫੁੱਲ ਗਾਰੰਟੀ ਹੈ ਸੱਚ ਦੀ ਸਿਰਫ 32 ਰੁਪਏ ਠੀਕ ਆ ਦੇਖੋ 1100 ਕਟ ਆ ਜਾਂਦੀ ਹੈ ਇਹ ਜੇ ਸਾਡੇ ਕੋਈ ਬਲਕ ਦੇ ਵਿੱਚ ਆਰਡਰ ਦਿੰਦਾ ਤਾਂ ਅਸੀਂ 14 ਰੁਪਏ ਲਾ ਦੇਵਾਂ ਪਰ ਕਟੋ-ਕਟ 1000 ਰੁਪਏ ਆਰਡਰ ਹੋਵੇ ਤਾਂ ਇਹ ਦਿੱਲੀ ਦੇ ਵਿੱਚ ਕਟੋ-ਕਟ 45 50 ਰੁਪਏ ਦਿੰਦੇ ਆ ਸਾਡੇ ਕੋਲ ਆਓ ਸਿਰਫ 35 ਰੁਪਏ ਨਾਲੇ ਲਾਈਫਟਾਈਮ ਗਾਰੰਟੀ ਆ ਦੇਖੋ ਚੀਨੀ ਮਿੱਟੀ ਦੇਖੋ ਇਹਦੀ ਕਿੰਨੀ ਹੈਵੀ ਹੈ ਦੀ ਨਾ ਇਹ ਮੱਚੇ ਨਾ ਕਰੇ ਕੁਝ ਨਹੀਂ ਹੁੰਦਾ ਇਹ 5 ਸਾਲ ਸਾਡੀ ਗਾਰੰਟੀ ਹੁੰਦੀ ਹੈ ਇਸ ਚੀਜ਼ ਦੀ ਵੀ ਆ ਦੇਖੋ ਹੁਣ ਇਹਦੇ ਵਿੱਚ ਆ ਸਾਕਟ ਆ ਗਈ ਆ ਦੇਖੋ ਇਹਦੇ ਵਿੱਚ ਇੱਕ ਫਲੈਟ ਸਵਿਚ ਆਂਦੀ ਹੈ ਆ ਦੇਖੋ ਜਿਹੜੀ ਬਿਲਕੁਲ ਅਜਕਲ ਫੈਂਸੀ ਚੱਲ ਰਹੀ ਹੈ ਆ ਬਿਲਕੁਲ ਬੰਦ ਹੋਏਗੀ ਸਵਿਚ ਆ ਫਲੈਟ ਸਵਿਚ ਆਂਦੀ ਹੈ ਇਹ ਵੀ ਤੁਹਾਨੂੰ ਸਿਰਫ 13 ਰੁਪਏ ਦੀ ਪਊਗੀ ਨਾਲੇ ਲਾਈਫਟਾਈਮ ਗਾਰੰਟੀ ਹੈ ਦੀ ਆ ਦੇਖੋ ਇਹਦੀ ਇੱਕ ਐਮਸੀਆ ਮੋਡਲਰ ਐਮਸੀ ਵੀ ਆਂਦੀ ਹੈ ਸਿਰਫ 65 ਰੁਪਏ ਦੀ ਮੋਡਲਰ ਐਮ ਸੀ ਬੀ ਜਿਹੜੀ ਮਾਰਕੀਟ ਦੇ ਵਿੱਚ ਦੇਖੋ ਆ ਤੁਹਾਨੂੰ ਜੇ ਕਿਤੇ ਜਾਉਂਗੇ ਤਾਂ ਤੁਹਾਨੂੰ 150 120 120 30 150 200 ਐ ਮਿਲੂਗੀ ਤੁਹਾਨੂੰ ਸਾਡੇ ਕੋਲ ਸਿਰਫ 65 ਰੁਪਏ ਦੀ ਆ ਦੇਖੋ ਆ ਰੈਗੂਲੇਟਰ ਹੈ ਮਾਰਕੀਟ ਦੇ ਵਿੱਚ ਦੇਖੋ ਕਿੰਨਾ ਫੈਂਸੀ ਰੈਗੂਲੇਟਰ ਹੈ ਨਾਲੇ ਫੁੱਲ ਗਾਰੰਟੀ ਹੈ ਆ ਦੇਖੋ ਇਹਨਾਂ ਵਿੱਚ ਇੱਕ ਚੀਜ਼ ਇਹਦੀ ਹੋਰ ਚੀਜ਼ ਦਿਖਾਣਾ ਆ ਦੇਖੋ ਇਹ ਡਬਲ ट्रांजਿਸਟਰ ਨਾਲ ਇਹ ਤੁਹਾਡਾ ਖਰਾਬ ਨਹੀਂ ਹੁੰਦਾ ਇਹਦਾ ਕੀ ਫਾਇਦਾ ਜੀ ਇਹਦਾ ਫਾਇਦਾ ਇਹ ਹੁੰਦਾ ਕਿ ਇਹ ਜਦੋਂ ਲਾਈਟ ਘਟਬਤ ਹੁੰਦੀ ਹੈ ਤਾਂ ਇਹ ਆਟੋ ਕੱਟ ਹੋ ਜਾਂਦਾ ਓਕੇ ਇਹਦਾ ਇਹ ਬੈਨੀਫਿਟ ਹੈ ਔਰ ਨਾਲੇ ਮਾਰਕੀਟ ਦੇ ਵਿੱਚ ਲੋਂਗੇ ਤੁਹਾਨੂੰ ਇਹ ਪਊਗਾ 150 130 140 ਸਾਢੇ ਤੋਂ ਲੋਂਗੇ ਸਿਰਫ 60 ਰੁਪਏ ਦਾ ਇਹਦੇ 'ਚ ਹਲਕੀ ਕੁਆਲਿਟੀ ਆਂਦੀ ਏ ਇੱਕ ਉਹ ਵੀ ਲੋਂਗੇ ਤਾਂ ਉਹ 45 ਰੁਪਏ ਦਾ ਸਾਡੇ ਕੋਲ ਠੀਕ ਹੈ ਜੀ ਆਹ ਦੇਖੋ ਆਹ ਸਾਡੇ ਕੋਲ MCB ਆਂਦੀ ਆ ਸਿੰਪਲ ਮਾਰਕੀਟ ਦੇ ਵਿੱਚ ਇੰਨਾ ਦੇ ਵੀ ਰੇਟ ਬੜੇ ਉੱਚੇ ਆ 150 ਰੁਪਏ ਦਿੰਦਾ ਕੋਈ ਹੈਵਲ ਦਾ ਲੈ ਲੋ ਤਾਂ ਇੰਨਾ ਮਹਿੰਗਾ ਆ ਸਾਡੇ ਕੋਲ ਸਿਰਫ 55 ਰੁਪਏ ਦਾ ਫੁੱਲ ਗਰੰਟੀ ਆ ਫੁੱਲ ਕਾਪਰ ਦੀ ਹੋਊਗੀ ਫੁੱਲ ਟ੍ਰਿਪਿੰਗ ਆ ওভারਲੋਡ ਤੇ ਵੀ ਤੇ ਸ਼ਾਰਟ ਸਰਕਟ ਤੇ ਵੀ ਇਹ ਫੁੱਲ ਯਾਨੀ ਕਿ ਉਹ ਵਾਲੀ ਆ ਚੀਜ਼ ਠੀਕ ਹੈ ਜੀ ਇੱਕ ਸਾਡਾ ਡੀਪੀ ਸੋਚੰਦ ਹੈ ਇਹ ਜਿਹੜੇ ਪੁਰਾਣੇ ਟਾਈਮਾਂ ਦੇ ਵਿੱਚ ਚੱਲਦੇ ਸੀਗੇ ਅੱਜ ਕੱਲ ਪਹਿਲਾਂ ਐਨ ਐਮ ਸੀ ਬੀ ਆਈ ਥਾਤੇ ਇਹ ਲਾਉਂਦੇ ਸੀਗੇ ਹੁਣ ਇਹ ਅੱਜ ਕੱਲ ਬਹੁਤ ਘੱਟ ਲਾਉਂਦੇ ਲੋਗ ਤਾਂ ਇਹ ਸਿਰਫ ਸਾਡੇ ਕੋਲੇ ਹੈ 50 ਰੁਪਏ ਦਾ ਸਿਰਫ 50 ਰੁਪਏ ਦਾ ਹੀ ਨਾਲੇ 1 ਸਾਲ ਗਾਰੰਟੀ ਹੈ ਫੁੱਲੇ ਦੀ ਠੀਕ ਹੈ ਆ ਦੇਖੋ ਇੱਕ ਇਹ ਹੋਮ ਸੇਫ ਹੁੰਦਾ ਜਿਹਨੂੰ ਆਪਾਂ ਮੋਡੂਲਰ ਐਮ ਸੀ ਬੀ ਕਹ ਦਿੰਦੇ ਆ ਇਹ ਹੋਮ ਸੇਫ ਲਾਉਂਗੇ ਤਾਂ ਸਾਡੇ ਕੋਲ 170 ਰੁਪਏ ਦਾ ਸਿਰਫ ਮਾਰਕੀਟ ਇਹਦੇ 450 400 ਐ ਮਿਲਦਾ ਸਿਰਫ ਓਨਲੀ 70 ਰੁਪਏ ਦਾ ਨਾਲੇ 1 ਸਾਲ ਫੁੱਲ ਗਾਰੰਟੀ ਹੈ ਆ ਦੇਖੋ ਆ ਇੰਡੀਕੇਟਰ ਹੈ ਜਿਹੜੇ ਦਿੱਲੀ ਦੇ ਵਿੱਚ ਕਹਿੰਦੇ ਆ 15 ਰੁਪਏ ਦਾ 20 ਰੁਪਏ ਦਾ 15 ਰੁਪਏ ਦਾ ਦਿਓ ਲਓਗੇ ਤਾਂ ਸਾਡੇ ਕੋਲ 15 ਵਾਲਾ ਵੀ ਹੈਗਾ ਜੇ ਵਧੀਆ ਚੀਜ਼ ਲਓਗੇ ਤਾਂ ਉਹ ਤੁਹਾਨੂੰ ਪਊਗਾ ਸਿਰਫ 20 ਰੁਪਏ ਦਾ ਜਿਹਦੀ ਫੁੱਲ ਗਰੰਟੀ ਹੋਗੀ ਨਾਲੇ ਪਿਓਰ ਕਾਪਰ ਦੇ ਵਿੱਚ ਹੋਊਗਾ ਫੁੱਲ ਗਰੰਟੀ ਹੋਗੀ ਚੀਜ਼ ਦੀ ਆ ਸਾਡੇ ਕੋਲ ਪੇਚਾਂ ਵਾਲੇ ਰੈਗੂਲੇਟਰ ਵੀ ਮਿਲ ਜਾਂਦੇ ਆ ਇਹ ਵੀ ਡਬਲ ट्रांजਿਸਟਰਾਂ ਦੇ ਨਾਲ ਲੋਕਲ ਮਾਲ ਕੋਈ ਨਹੀਂ ਰੱਖਿਆ ਹੋਇਆ ਲੋਕਲ ਲੈਣਾ ਤਾਂ ਅਸੀਂ ਦੇ ਦਾਂਗੇ ਸਿਰਫ 20 ਰੁਪਏ ਦਾ ਲੋਕਲ ਹੈ ਇਹ ਜੇ ਲਓਗੇ ਤਾਂ ਇਹ 45 ਰੁਪਏ ਦਾ ਹੈ ਪੇਚਾਂ ਵਾਲਾ ਮੋਡੂਲਰ ਟਾਈਪ ਬਿਲਕੁਲ ਅਸੀਂ ਕੱਢਿਆ ਹੋ ਆ ਸਾਡੇ ਕੋਲੇ ਕੰਬਾਈਨਡ ਆ ਜਾਂਦਾ ਪਾਵਰ ਦਾ ਕੰਬਾਈਨਡ ਮਾਰਕੀਟ ਵਿੱਚ ਲੋਂਗੇ 150 ਰੁਪਏ 120 ਰੁਪਏ 130 ਰੁਪਏ ਹੱਦ ਕੋਈ ਲਾਸਟ ਕਰੂਗਾ ਤਾਂ 90 ਰੁਪਏ ਦਿੱਲੀ ਦੇ ਵਿੱਚ ਰੇਟ ਇਹਦਾ ਬੋਲਦੇ ਆ 65 ਰੁਪਏ ਦਾ ਸਾਡੇ ਕੋਲੇ ਆਓ ਅਸੀਂ 55 ਰੁਪਏ ਦਵਾਂਗੇ ਨਾਲੇ ਪਿੱਛੇ ਚੀਨੀ ਮਿੱਟੀ ਹੈ ਫੁੱਲ ਗਰੰਟੀ ਹੈ ਚੀਜ਼ ਦੀ ਨਾਲੇ ਹੈਵੀ ਚੀਜ਼ ਹੈ ਆ ਦੇਖੋ ਸਾਡੇ ਕੋਲੇ ਟੈਸਟ ਪਿੰਨ ਹੁੰਦਾ ਹੁਣ ਦਿਖਾਣੇ ਆ ਅਸੀਂ ਟੈਸਟ ਪਿੰਨ ਮਾਰਕੀਟ ਦੇ ਵਿੱਚ ਇਹਨੂੰ ਵੀ ਬਹੁਤ ਲੋਕ ਮੈਂ 30-30 ਰੁਪਏ ਦੇ ਵੇਚਦੇ ਆ ਸਾਡੇ ਕੋਲ ਸਿਰਫ 12 ਰੁਪਏ ਦਾ ਇਹ ਚ ਇੱਕ ਹਲਕੀ ਕੁਆਲਟੀ ਆਂਦੀ ਸਾਡੇ ਕੋਲੇ ਉਹ 1 ਉਹ ਹੁਣ ਆਇਆ ਨੇ ਆਪਾਂ ਕੰਸੀਲਡ ਲਾਈਟਾਂ ਦੇ ਜਿਹੜੀਆਂ ਅੱਜਕੱਲ ਬਹੁਤ ਫੈਂਸੀ ਚਲਦੀਆਂ ਡੈਕੋਰੇਸ਼ਨ ਵਾਸਤੇ ਵੀ ਘਰ ਦੇ ਅੰਦਰ ਅੱਜਕੱਲ ਲੋਕ ਬਹੁਤ ਲਾਣ ਲੱਗ ਗਏ ਇਹ ਆ ਦੇਖੋ ਇਹ 5 ਵਾਟ ਦੀ ਕੰਸੀਲਡ ਹੈ ਇਹ ਤੁਹਾਨੂੰ ਸਿਰਫ 50 ਰੁਪਏ ਦੀ 5 ਵਾਟ ਦੀ ਆ ਤੁਸੀਂ 9 ਵਾਟ ਦੀ ਲਓਗੇ 9 ਵਾਟ ਦੀ ਬੋਗੀ ਤੁਹਾਨੂੰ 80 ਰੁਪਏ ਦੀ 2 ਸਾਲ ਗਾਰੰਟੀ ਨਾਲੇ 5 ਵਾਟ ਲਓਗੇ 1 ਸਾਲ ਗਾਰੰਟੀ ਹੈ 9 ਵਾਟ ਲਓਗੇ 2 ਸਾਲ ਦੀ ਗਾਰੰਟੀ ਹੈ ਨਾਲੇ ਫੁੱਲ ਕਾਪਰ ਦੇ ਅੰਦਰ ਹੈ ਫੁੱਲ ਵਧੀਆ LED ਦੇ ਅੰਦਰ ਹੈ ਜਿਹੜੀ PC 216 ਲੱਗੀ ਹੁੰਦੀ ਹੈ ਬਹੁਤ ਵਧੀਆ ਚੀਜ਼ ਹੈ ਆ ਸਾਡੇ ਕੋਲ ਹੋਲਡਰ ਹੁੰਦਾ ਆ ਦੇਖੋ ਇਹਦੇ ਨਾਲ ਦੇ ਦੋ ਹੋਲਡਰ ਹੁੰਦੇ ਆ ਇਹਨੂੰ ਆਪਾਂ ਕਹਿ ਦਿੰਦੇ ਆ ਬੈਟਨ ਹੋਲਡਰ ਤੇ ਇਹਨੂੰ ਆਪਾਂ ਕਹਿ ਦਿੰਦੇ ਆ ਸਕਲਟ ਹੋਲਡਰ ਇਹ ਹੋਲਡਰ ਲਓਗੇ ਤੁਸੀਂ ਸਾਨੂੰ ਕੋ ਸਾਡੇ ਕੋਲੋਂ ਸਿਰਫ 8 ਰੁਪਏ ਦਾ ਜਿਹੜਾ ਦਿੱਲੀ ਚ ਵੀ ਰੇਟ ਕਹਿੰਦੇ ਆ 9 ਰੁਪਏ ਦਾ ਕਹਿੰਦੇ ਆ ਸਾਡੇ ਕੋਲੇ 8 ਰੁਪਏ ਦਾ ਆਹ ਦੇਖ ਲਓ ਐਡਾ ਫੈਂਸੀ ਹੋਲਡਰ ਹੈ ਇਹ ਇਹ ਵੀ ਤੁਹਾਨੂੰ ਸਿਰਫ ਅਸੀਂ ਦੇਵਾਂਗੇ ਸਿਰਫ 10 ਰੁਪਏ ਦਾ ਨਾਲੇ ਪਿਓਰ ਬਰਾਸ ਦੇ ਅੰਦਰ ਆ ਦੇਖੋ ਹੈਵੀ ਬੰਬੇ ਪਿੰਦੇ ਵਿੱਚ ਹੈ ਬਿਲਕੁਲ ਵਧੀਆ ਚੀਜ਼ ਹੈ ਇਹ ਦੇਖੋ ਜਿਹੜੀ ਗੱਲ ਆ ਆ ਸਾਡੇ ਕੋਲ ਜੰਬੋ ਹੋਲਡਰ ਆ ਗਿਆ ਜੰਬੋ ਹਾਰਡਰ ਵੀ ਹੈਵੀ ਕੁਆਲਟੀ ਦੇ ਅੰਦਰ ਹੈ ਆ ਦੇਖੋ ਪਿੱਛੇ ਪਿੰਨਾ ਵੀ ਹੈਵੀ ਹੈ ਆ ਚੀਜ਼ ਬੰਬੇ ਪਿੰਨਾ ਅੰਦਰ ਸਾਰੀ ਜਿਹੜੀ ਹੈਗੀ ਹੈ ਨਾਲੇ ਬਹੁਤ ਵਧੀਆ ਕੁਆਲਟੀ ਹੈ ਇਹ ਤੁਹਾਨੂੰ ਸਿਰਫ ਅਸੀਂ ਦੇਵਾਂਗੇ 18 ਰੁਪਏ ਦਾ ਜੇ ਸਾਡੇ ਕੋਲ ਕੋਈ ਬਲਕ ਆਰਡਰ ਲਊਗਾ ਜ਼ਿਆਦਾ ਇਹ ਤੁਹਾਨੂੰ ਰਿਟੇਲ ਦੇ ਰੇਟ ਦੱਸ ਰਹੇ ਹੁਣ ਆਪਾਂ ਵੀ ਜਿਹੜੇ ਆਪਣੇ ਕੋਲੇ ਘਰਵਾਰੇ ਕੋਠਿਆਂ ਦਾ ਸਮਾਨ ਲੈਣਾ ਦੇ ਆ ਕੁਝ ਵੀ ਲੈਣਾ ਦੇ ਆ ਤਾਂ ਅਸੀਂ ਉਹਨਾਂ ਦਾ ਬਹੁਤ ਬੈਨ ਯਾਨੀ ਕਿ ਬੈਨੀਫਿਟ ਦੇਵਾਂਗੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਪ੍ਰੋਫਿਟ ਦੇਵਾਂਗੇ ਤਾਂ ਕਿ ਉਹਨਾਂ ਨੂੰ ਕਿਸੇ ਗੱਲੋਂ ਦਿੱਕਤ ਨਾ ਹੋਵੇ ਜੇ ਤੁਹਾਨੂੰ ਮਾਰਕੀਟ ਦੇ ਵਿੱਚ ਮੰਨ ਲਓ 50000 ਦਾ ਸਮ ਨਾਲੇ ਫੁੱਲ ਗਰੰਟੀ ਨਾਲ ਆ ਦੇਖੋ ਮਲਟੀਪਲਰ ਲਗਾ ਜੋ ਆ ਐਡਾ ਸੋਨਾ ਮਲਟੀਪਲਰ ਹੈ ਦੇਖੋ ਇੰਡੀਕੇਟਰ ਵੀ ਹੈ ਦੇ ਅੰਦਰ ਨਾਲੇ ਪਾਵਰ ਹੈ ਲਾਈਟ ਟੂ ਪਾਵਰ ਹੈ ਇਹ 6 ਐਂਪੀਅਰ ਦੇ ਵਿੱਚ ਲੱਗ ਕੇ 16 ਐਂਪੀਅਰ ਹੋ ਜਾਂਦਾ ਠੀਕ ਹੈ ਇਹ ਤੁਹਾਨੂੰ ਸਿਰਫ ਅਸੀਂ ਦੇਵਾਂ ਕਿੰਨੇ ਦਾ 38 ਰੁਪਏ ਦਾ ਆ ਲੋ ਇੱਕ ਕਨਵਰਜਨ ਆਇਆ ਇਹਦਾ ਦੂਜਾ ਸਿਰਫ ਕਿੰਨੇ ਦਾ 23 ਰੁਪਏ ਦਾ ਇੱਕ ਆਪਣੇ ਕੋਲੇ ਹੋਰ ਸੀਗਾ ਆ ਦੇਖੋ ਆ ਪਿਆ ਆ ਲੋ ਸਿਰਫ 16 ਰੁਪਏ ਦਾ ਇਹ ਵੀ ਕਨਵਰਜਨ ਹੈ 16 ਰੁਪਏ ਦਾ ਪੂਗਾ ਤੁਹਾਨੂੰ ਸਿਰਫ ਇਹ ਠੀਕ ਹੈ ਇਹ ਕਹਾ ਮਲਟੀਪਲ ਆ ਦੇਖੋ ਆ 컬러ਫੁਲ ਹੈ ਇਹ ਤੁਹਾਨੂੰ ਸਿਰਫ 15 ਰੁਪਏ ਦਾ 150 ਰੁਪਏ 70 ਸਾਰਾ ਟੋਟਲ ਇਹ ਤੁਹਾਨੂੰ ਆਪਾਂ ਬਿਲਕੁਲ ਜਾਇਜ਼ ਰੇਟਾਂ ਤੇ ਦੇਵਾਂਗੇ ਸਾਬ ਮੀਟਰ ਹੁੰਦਾ ਹੈ ਜੈਪੁਰ ਦਾ ਸਾਬ ਮੀਟਰ ਹੁੰਦਾ ਹੈ ਇਹਨ ਮਾਰਕੀਟ ਦੇ ਵਿੱਚ 250 300 ਐ ਮਿਲਦਾ ਸਾਡੇ ਕੋਲ ਸਿਰਫ 130 ਰੁਪਏ ਦਾ ਨਾਲ ਇੱਕ ਸਾਲ ਦੀ ਫੁੱਲ ਗਾਰੰਟੀ ਹੋ ਗਈ 130 ਰੁਪਏ ਦਾ ਸਾਡੇ ਕੋਲ ਆ ਕੇ ਲੈ ਕੇ ਜਾਓ ਨਾਲ ਵੀਡੀਓ ਵਿੱਚ ਜਿਹੜੇ ਰੇਟ ਤੁਹਾਨੂੰ ਦੱਸ ਰਹੇ ਆ ਉਹ ਰੇਟ ਤੁਹਾਨੂੰ ਦਵਾਂਗੇ ਇਹਦੀ ਵੀ ਸਾਡਾ ਪ੍ਰੋਮਿਸ ਹੈ ਆ ਵਾਟਰ ਬੈਲ ਅਲ ਵਾਟਰ ਲ ਲਾਰਾ ਮੰਦਾ ਇਹ ਮਿਲਦਾ ਹੈ ਮਾਰਕੀਟ ਦੇ ਵੀ 250 ਰੁਪਏ ਦਾ ਸਾਡੇ ਤੋਂ ਲਓ ਸਿਰਫ 130 ਰੁਪਏ ਇੱਕ ਸਾਲ ਦੀ ਫੁੱਲ ਗਾਰੰਟੀ ਔਰ ट्रांजਿਸਟਰ ਵਾਲੀ ਹੈ ਹੈਵੀ ਦੇ ਵਿੱਚ ਕੋਈ ਐ ਨਹੀਂ ਆ ਵੀ ਜਿਹਦੇ ਵਿੱਚ ट्रांजਿਸਟਰ ਨਹੀਂ ਹੁੰਦਾ ਮੱਚ ਜਾਂਦੀ ਨਾ ਮੱਚੂਗੀ ਵੀ ਨਹੀਂ ਫੁੱਲ ਗਾਰੰਟੀ ਹੈ ਸਾਲ ਦੀ ਠੀਕ ਹੈ ਆ ਦੇਖੋ ਹੁਣ ਸਾਡੇ ਕੋਲੇ ਬੱਲਾ ਆਂਦਾ ਜੈ ਸੂਰਿਆ ਦਾ ਇਹ ਵੀ ਸਾਡੇ ਆਪਣੇ ਭਰਾ ਦਾ ਆਪ ਦਾ ਬ੍ਰਾਂਡ ਹੈ ਆਪਾਂ ਇਹ ਸੇਲ ਕਰਦੇ ਆਂ ਸਾਡੇ ਕੋਲੇ ਕਾਸਪਰ ਦਾ ਵੀ ਆਂਦਾ ਇੱਕ ਆ ਦੇਖੋ ਨੋਵਾਟ ਐਲਈਡ ਬੱਲਬ ਹੈ ਇਹ 2 ਸਾਲ ਦੀ ਗਾਰੰਟੀ 50 ਰੁਪਏ ਦਾ ਹੈ ਠੀਕ ਹੈ ਜੀ ਤੇ ਆ ਕਾਸਪਰ ਦੰਦਾ ਹੈ ਆ ਕਾਸਪਰ ਦਾ ਪੈਂਦਾ ਹੈ 1 ਸਾਲ ਗਾਰੰਟੀ 40 ਰੁਪਏ ਦਾ ਸਰਫ ਪੂਲ ਗਾਰੰਟੀਆਂ ਨਾਲ ਇਹਨਾਂ ਦੀ ਸਿਰਫ 40 ਰੁਪਏ ਦਾ ਬੱਲਬ ਆ ਦੇਖੋ ਸਾਡੇ ਕੋਲੇ ਇਹ 16 ਵਟ ਆਂਦੇ ਦਾ ਆ ਦੇਖੋ ਆ 16 ਵਾਟ ਦਾ ਬੱਲਬ ਹੁੰਦਾ ਹੈ ਸਿਰਫ ਉਹ ਸਿਰਫ 138 ਰੁਪਏ ਦਾ ਮਾਰਕੀਟ ਵਿੱਚ 250 ਰੁਪਏ 200 ਰੁਪਏ ਆ ਦਿਖਦਾ ਇਹ ਠੀਕ ਹੈ ਜੀ ਆ ਦੇਖੋ ਸਾਡੇ ਕੋਲ ਆ ਬੈਲ ਹੁੰਦੀਆਂ ਜਿਵੇਂ ਡੋਰ ਬੈਲ ਆਪਾਂ ਕਹ ਦਿੰਨੇ ਆ ਆ ਦੇਖੋ ਸਿਰਫ 65 ਰੁਪਏ ਦੀ ਇੱਕ ਸਾਲ ਦੀ ਫੁੱਲ ਗਾਰੰਟੀ ਹੈ 65 ਰੁਪਏ ਦੀ ਹੈ ट्रांजਿਸਟਰ ਦੇ ਅੰਦਰ ਹੈ ਨਾਲੇ ਫੁੱਲ ਗਾਰੰਟੀ ਹੁਣ ਆਪਾਂ ਆਨੇ ਆ ਬਾਏਰ ਦੀ ਆ ਦੇਖੋ ਸਾਡੇ ਕੋਲ ਜਿਹੜੀ ਬ੍ਰਾਂਡਡ ਚਾਹੀਦੀ ਹੈ ਬ੍ਰਾਂਡਡ ਵੀ ਮਿਲ ਜੂਗੀ ਆ ਫੀਨੋਲੈਕਸ ਦੀ ਵਾਇਰ ਹੁੰਦੀ ਹੈ ਸਾਡੇ ਕੋਲੇ ਆ ਏਕ ਲਾਈਟ ਦੀ ਵਾਇਰ ਹੁੰਦੀ ਆ ਆ ਦੇਖੋ ਠੀਕ ਹੈ ਆ ਆਰ ਕੇ ਗੋਲਡ ਵਾਇਰ ਹੁੰਦੀ ਆ ਆਪਣੇ ਕੋਲੇ ਇਹ ਸਾਰੀਆਂ ਪਿਓਰ ਕਾਪਰ ਦੇ ਵਿੱਚ ਹੋਣਗੀਆਂ ਕੋਈ ਆਪਾਂ ਚਾਈਨਾ ਕਾਪਰ ਨਹੀਂ ਵੇਦੇ ਜਿਹੜਾ ਚਾਈਨਾ ਕਾਪਰ ਲੈਣਾ ਚਾਹੁੰਦਾ ਹੈ ਉਹਨੂੰ ਵੀ ਅਸੀਂ ਆਰਡਰ ਤੇ ਮੰਗਾ ਦਿੰਨੇ ਆ ਪਰ ਅਸੀਂ ਪਿਓਰ ਕਾਪਰ ਵੇਦੇ ਆ ਆ ਸਾਡਾ ਪਿਓਰ ਕਾਪਰ 90 ਮੀਟਰ ਪਿਓਰ ਕਾਪਰ 90 ਮੀਟਰ ਸਿਰਫ 1 ਕਿਐਮਐਮ 500 ਰੁਪਏ ਦਾ ਆਰ ਕੇ ਗੋਲਡ ਆ ਲੋ ਇਹ ਏਕ ਲਾਈਟ ਆ ਜਾਂਦਾ ਵਧੀਆ ਲਾਈਫ ਟਾਈਮ ਗਾਰੰਟੀ ਹੈ ਤਾਰ ਦੀ ਡਬਲ ਪੀਵੀਸੀ ਹੈ 90 ਮੀਟਰ ਪੂਰੀ ਮੀਟਰ ਮਾਰਕਿੰਗ ਇਹ ਤਾਰ ਦੇ ਉਤੇ ਇਹ ਤੁਹਾਨੂੰ ਪਊਗਾ ਸਿਰਫ 690 ਰੁਪਏ ਦਾ ਇੱਕ ਐਮ ਇਹ ਤਾਰ ਦੀ ਫੁੱਲ ਗਰੰਟੀ ਹੋਊਗੀ ਨਾਲੇ 690 ਰੁਪਏ ਸਿਰਫ ਆ ਦੇਖੋ ਆ ਫੀਨੋਲੈਕਸ ਹੁੰਦਾ ਹੈ ਫੀਨੋਲੈਕਸ ਜੇ ਤੁਸੀਂ ਸਾਡੇ ਸਾਡੇ ਤੋਂ ਲੈਂਦੇ ਹੋ ਤਾਂ ਅਸੀਂ ਤੁਹਾਨੂੰ ਮਾਰਕੀਟ ਨਾਲੋਂ 30 ਰੁਪਏ 40 ਰੁਪਏ ਡਬਲ ਸਸਤਾ ਦੇਵਾਂਗੇ ਇੰਨੀ ਵੀ ਗਰੰਟੀ ਹੈ ਸਾਡੀ ਠੀਕ ਹੈ ਆਪਣੇ ਕੋਲ ਆ ਦੇਖੋ ਆ ਚੀਜ਼ਾਂ ਆ ਜਾਂਦੀਆਂ ਆ ਕੇਬਲ ਵਾਇਰ ਹੋ ਗਈ ਕੇਬਲ ਵਾਇਰ ਮਾਰਕੀਟ ਦੇ ਵਿੱਚ ਲਓਗੇ ਤਾਂ 1000 ਰੁਪਏ ਦਾ ਰੋਲ 1100 ਦਾ ਰੋਲ 1200 ਦਾ ਸਾਡੇ ਤੋਂ ਲਓ ਸਿਰਫ 700 ਰੁਪਏ ਦਾ ਰੋਲ ਪੂਰਾ 90 ਮੀਟਰ 100 ਗੱਜ ਆ ਦੇਖੋ ਆ ਦੇਖੋ ਆ 4 ਐਮ ਐਮ ਦੀ ਐਲੂਮੀਨੀਅਮ ਵਾਇਰ ਹੈ ਮਾਰਕੀਟ ਦੇ ਵਿੱਚ ਇਹਨੂੰ ਹੀ ਲਓਗੇ ਤਾਂ ਹੀ ਤੁਹਾਨੂੰ 1000 ਰੁਪਏ ਦਾ ਰੋਲ ਮਿਲੇਗਾ ਸਾਡੇ ਕੋਲ ਸਿਰਫ 680 ਰੁਪਏ ਦਾ ਪੂਰਾ 90 ਮੀਟਰ 100 ਗੱਜ ਵਧੀਆ ਪੀ ਵੀ ਸੀ ਦੇ ਅੰਦਰ ਆ ਦੇਖੋ ਇਹਦਾ ਵਜ਼ਨ ਦੇਖੋ ਕਿੰਨਾ ਹੈ ਆ 10 ਐਮ ਐਮ ਦੀ ਵਾਇਰ ਹੈ ਮਾਰਕੀਟ ਦੇ ਵਿੱਚ ਲਓਗੇ 2800 ਦਾ ਰੋਲ ਹੈ 2900 ਦਾ ਰੋਲ ਹੈ ਇਹ ਖੰਬੇ ਦੇ ਜਿਹੜੀ ਆਪਾਂ ਘਰੋਂ ਮੇਨ ਨਹੀਂ ਲੈ ਕੇ ਅੱਦੇ ਘਰੇ ਮੀਟਰ ਦੇ ਵਿੱਚ ਲਾਣ ਦੇ ਆ ਦੇਖੋ ਆ ਪੀਵੀਸੀ ਗਿੱਟੀ ਹੁੰਦੀ ਹੈ ਸਾਡੇ ਕੋਲੇ 130 ਰੁਪਏ ਦਾ 1000 ਪੀਸ 130 ਰੁਪਏ ਦਾ ਸਿਰਫ ਆ ਦੇਖੋ ਇਹ ਕਲੰਪ ਆ ਜਾਂਦੇ ਆ ਸਿਰਫ 90 ਰੁਪਏ ਦਾ ਪੈਕੇਜ 100 ਪੀਸ ਆ ਦੇਖੋ ਇਹਦੇ ਨਾਲ ਦੇ ਸਾਰੇ ਕਲੰਪ ਆਂਦੇ ਆ ਆਪਣੇ ਕੋਲੇ ਜਿੰਨੇ ਵੀ ਕਲੰਪ ਹੈ ਬਹੁਤ ਵਧੀਆ ਕੁਆਲਿਟੀ ਹੁੰਦੀ ਹੈ ਕੁਆਲਿਟੀ ਵੱਲੋਂ ਵੀ ਸਾਡਾ ਕੋਈ ਕੰਪਰਮਾਈਜ਼ ਨਹੀਂ ਹੈ ਕੁਆਲਿਟੀ ਅਸੀਂ ਦਿੰਨੇ ਆ ਫੁੱਲ ਗਾਰੰਟੀ ਹੈ ਸਾਡੀ ਚੀਜ਼ ਦੀ ਵੀ ਆਲੇ ਜਿਹੜੀ ਚੀਜ਼ ਦਵਾਂਗੇ ਵਧੀਆ ਦਵਾਂਗੇ ਇਸ ਤੋਂ ਇਲਾਵਾ ਕੋਈ ਘੱਡਿਆ ਚੀਜ਼ ਦਵਾਂਗੇ ਆ ਦੇਖੋ ਅੱਛੇ ਐਮ ਐਮ ਸਾਤਾਵੇਂ ਇਹਨਾਂ ਸਭ ਦੇ ਅੱਡਾ ਡਰੇਟ ਹੁੰਦੇ ਆ ਕੋਈ 100 ਰੁਪਏ ਦਾ ਕੋਈ 120 ਰੁਪਏ ਦਾ ਕੋਈ 130 ਰੁਪਏ ਦਾ ਐ ਹੁੰਦਾ ਸਾਰਾ ਰੇਟ ਜਿਹੜਾ ਹੋਲ ਸੇਲ ਰੇਟ ਆ ਤੁਹਾਨੂੰ ਹੋਲ ਸੇਲ ਰੇਟ ਤੇ ਪ੍ਰੋਵਾਈਡ ਕਰਾਵਾਂਗੇ ਅਸੀਂ ਜਿਹੜੀ ਗੱਲ ਆ ਉਥੇ ਆ ਦੇਖੋ ਇਹ ਮੇ 1.3 ਟੋਪ ਹੈ ਆ ਦੇਖੋ ਇਹ ਮਾਰਕੀਟ ਦੇ ਲੋਂਗੇ 50 ਰੁਪਏ ਦਾ ਮਿਲੂਗਾ ਤੁਹਾਨੂੰ ਸਾਡੇ ਕੋਲ ਸਿਰਫ 35 ਰੁਪਏ ਦਾ 16 ਐਂਪੀਅਰ ਦਾ ਛੋਟਾ ਲੋਂਗੇ ਤਾਂ 16 ਰੁਪਏ ਦਾ ਆ ਦੇਖੋ ਇਹ ਕੇ ਹੈਵੀ ਚ ਆਂਦਾ ਜਿਹੜਾ ਯੂਰੀਆ ਚ ਹੁੰਦਾ ਜਿਹੜੇ ਹੀਟਰ ਤੇ ਗੀਜ਼ਰ ਤੇ ਲਾਉਂਦੇ ਆਪਾਂ ਅੱਜ ਕੱਲ ਏਸੀ ਤੇ ਲਾਉਂਦੇ ਆ ਇਹ ਸਭ ਤੋਂ ਬੈਸਟ ਕੁਆਲਿਟੀ ਹੁੰਦੀ ਹੈ ਯੂਰੀਆ ਦੀ ਇਹ ਮੱਚਦਾ ਨਹੀਂਗਾ ਤਾਂ ਇਹ ਤੁਹਾਨੂੰ ਸਿਰਫ ਕਿੰਨੇ ਦਾ ਦੇਵਾਂਗੇ ਅਸੀਂ ਇਹ ਵੀ 37 ਰੁਪਏ ਦਾ ਸਿਰਫ ਯੂਰੀਆ ਦੇ ਵਿੱਚ ਬਾਕੀ ਤੁਹਾਨੂੰ ਸ਼ੀਟਾਂ ਮੋਡੂਲਰ ਸ਼ੀਟਾਂ ਹੁੰਦੀਆਂ ਆ ਦੇਖੋ ਸਾਡੇ ਕੋਲੇ ਇਹ ਸ਼ੀਟਾਂ ਹੁੰਦੀਆਂ ਦੇਖੋ ਨਾਲੇ ਫੁੱਲ ਫਲੈਕਸੀਬਲ ਹੁੰਦੀਆਂ ਸ਼ੀਟਾਂ ਇਹ ਆ ਦੇਖੋ ਨਾਲੇ ਫਿਨਿਸ਼ਿੰਗ ਦੇਖੋ ਲਾਈਫ ਟਾਈਮ ਗਾਰੰਟੀ ਆ ਰੰਗ ਉਤਰਨ ਦੀ ਆ ਦੇਖੋ ਤੁਹਾਨੂੰ ਮੈਂ ਦਿਖਾਣਾ ਹੈ ਦੀ ਫਲੈਕਸੀਬਿਲਟੀ ਜਿਹੜੇ ਦਿੱਲੀ ਕਹਿੰਦੇ ਆਪਾਂ ਐਵੇਂ ਆ ਐਵੇਂ ਆ ਆ ਦੇਖੋ ਫੁੱਲ ਫਲੈਕਸੀਬਲ ਆ ਦੇਖੋ ਟੁੱਟਣਾ ਨਹੀਂ ਜਾਵੇ ਵੀਰ ਜੀ ਨਹੀਂ ਨਹੀਂ ਟੁੱਟਦੀ ਨਹੀਂ ਆਹ ਭਾਜੀ ਆ ਦੇਖੋ ਜਿੰਨੇ ਮਰਜ਼ੀ ਮਾਰੀ ਜਾਓ ਟੁੱਟਦੀ ਨਹੀਂ ਸੀ ਹੋਰ ਦੱਸੋ ਗਾਰੰਟੀ ਹੈ ਜੀ ਫੁੱਲ ਇਸ ਚੀਜ਼ ਦੀ ਸਾਡੇ ਕੋਲੇ ਸ਼ੀਟਾਂ ਮਾਰਕੀਟ ਦੇ ਵਿੱਚ ਦੇਖੋ ਆਡਾ ਰੇਟ ਦਿੰਦਾ ਕੋਈ ਕਹਿੰਦਾ ਇੰਨੇ ਦੀ ਆ ਕੋਈ ਕਹਿੰਦਾ ਇੰਨੇ ਦੀ ਆ ਸਾਡੇ ਕੋਲੇ ਸਭ ਤੋਂ ਛੋਟੀ ਸ਼ੀਟ ਸਿਰਫ ਔਰ ਸਿਰਫ ਕਿੰਨੇ ਦੀ ਆ 25 ਰੁਪਏ ਦੀ ਵਧੀਆ ਕੁਆਲਿਟੀ ਜ ਹੈ ਹਲਕੀ ਕੁਆਲਿਟੀ ਲਾਉਂਗੇ ਤਾਂ ਸਾਡੇ ਕੋ ਜਿਹੜੀ ਘਰੇ ਲਾਣੀ ਆ ਉਹ ਵਧੀਆ ਚੱਲਦੀ ਐ ਤਸ ਵਧੀਆ ਸ਼ੀਟ ਲਾਓ ਇਹ ਦੋ ਲਾਵਾ ਸਾਡੇ ਕੋਲੇ 17 ਦੇ ਬੰਡਲ ਅੱਜ ਮੈਂ ਦੇਖੋ ਆਹ ਟਿਊਬ ਲਾਈਟ ਪਈ ਐ ਸਾਡੇ ਕੋਲੇ ਆਹ ਕੰਪਨੀ ਟਿਊਬ ਲਾਈਟਾਂ ਦੀ ਐ ਸਾਡੇ ਕੋਲੇ ਆ ਪਈਆਂ ਦੇਖੋ ਇਹ ਮਾਰਕੀਟ ਦੇ ਵਿੱਚ ਤੁਹਾਨੂੰ 200 ਰੁਪਏ ਤੋਂ ਘੱਟ ਕੋਈ ਨਹੀਂ ਦੇ ਸਕਦਾ ਸਾਡੇ ਤੋਂ ਲਓ 130 ਰੁਪਏ ਸਿਰਫ ਨਾਲ 1 ਸਾਲ ਗਾਰੰਟੀ ਫੁੱਲ ਔਰ ਕੰਪਨੀ ਦੀ ਐ ਵਿਨੇ ਦੀ 130 ਰੁਪਏ ਦੇ ਵਿੱਚ 80 ਦੇਵਾਂਗੇ ਇਹ ਆ ਦੇਖੋ ਇਹ ਸਾਡੇ ਕੋਲ ਕੈਮਰੇ ਵੀ ਹੁੰਦੇ ਆ ਠੀਕ ਐ ਇਹ ਮੇਰੇ ਵੱਡੇ ਪੁਰਾਣੇ ਕੰਮ ਕਰ ਰੱਖਿਆ ਇਹਦਾ ਵੀ ਹੋਲ ਸੇਲ ਕਰਦੇ ਆ ਨਾਲ ਤਾਂ ਇਹ ਕੈਮਰਾ ਜੇ ਤੁਸੀਂ ਸਾਡੇ ਤੋਂ ਲੈਨੇ ਹੋ ਹੋਲਸੇਲ ਦੇ ਵਿੱਚ ਲੈਨੇ ਹੋ ਤਾਂ ਸਾਨੂੰ ਅਸੀਂ ਸਿਰਫ ਸਿਰਫ 1000 ਰੁਪਏ ਦਾ ਹੋਲਸੇਲ ਦੇ ਵਿੱਚ ਠੀਕ ਆ ਆ ਵਾਈਫਾਈ ਵਾਲਾ ਦੇਖੋ ਕੈਮਰਾ ਹੈ ਸਾਡੇ ਕੋਲੇ ਇਹ ਵਾਈਫਾਈ ਕੈਮਰਾ ਹੁੰਦਾ ਤੁਹਾਨੂੰ ਕੱਢ ਕੇ ਦਿਖਾ ਦਿੰਦਾ ਮੈਂ ਨਾਲੇ ਬਹੁਤ ਵਧੀਆ ਚੀਜ਼ ਹੈ ਆ ਦੇਖੋ ਨਾਲੇ ਬਿੱਡ ਮਾਈਕ ਹੈ ਇਹ ਕੈਮਰੇ ਦੇ ਵਿੱਚ ਬੋਲੋਗੇ ਫੋਨ ਦੇ ਵਿੱਚ ਆਵਾਜ਼ ਜਾਊਗੀ ਆ ਦੇਖੋ ਨਾਲੇ ਵਧੀਆ ਚੀਜ਼ ਹੈ ਇਹ ਅਦੇ ਚਾਰੇ ਚਾਰੋਂ ਤਰੋਟੇਟ ਹੁੰਦਾ ਨਾਲੇ ਬਹੁਤ ਵਧੀਆ ਚੀਜ਼ ਹੈ ਸਿਰਫ ਔਰ ਸਿਰਫ ਉਹਨੂੰ ਕਿੰਨੇ ਦਾ ਦੇਵਾਂਗੇ 2000 ਰੁਪਏ ਦਾ ਬਿਲਕੁਲ ਨਾਲੇ ਵਾਈਫਾਈ ਹੈ ਕੈਮਰਾ ਨਾਲੇ ਫੁੱਲ ਗਾਰੰਟੀ ਹੈ 2 ਸਾਲ ਦੀ ਸਾਡੇ ਵੱਲੋਂ ਫੁੱਲ ਗਾਰੰਟੀ ਹੁੰਦੀ ਹੈ ਇਸ ਚੀਜ਼ ਦੀ ਨਾਲੇ ਤੁਹਾਨੂੰ ਕਿਸੇ ਚੀਜ਼ ਗੱਲੋਂ ਵੀ ਲੰਮਾ ਨਹੀਂ ਆਊਗਾ ਤੁਸੀਂ ਸਾਨੂੰ ਇੱਕ ਵਾਰੀ ਸੇਵਾ ਦਾ ਮੌਕਾ ਦਿਓ ਸਾਡੇ ਕੋਲੇ ਕੈਮਰੇ ਕਮਰੇ ਜਿੰਨੇ ਵੀ ਹੈ ਸਾਡੇ ਕੋਲੇ ਬਹੁਤ ਵਧੀਆ ਫੀਮਦ ਹੈ ਸਾਡੇ ਕੋਲੇ ਵਾਇਰ ਆ ਦੇਖੋ 3+1 ਵਨ ਵਾਇਰ ਆ ਜਾਂਦੀ ਹੈ ਇਹ ਵੀ ਤੁਹਾਨੂੰ ਸਾਨੂੰ ਤੁਹਾਨੂੰ ਮਾਰਕੀਟ ਨਾਲੋਂ ਅਸੀਂ 100 ਰੁਪਿਆ 50 ਰੁਪਏ ਦਾ ਬਸ ਸਸਤਾ ਦੇਵਾਂਗੇ ਤੁਸੀਂ ਸਾਨੂੰ ਇੱਕ ਵਾਰੀ ਕੈਟ 6 ਵੀ ਹੁੰਦੀ ਹੈ ਇਹ ਮਾਰਕੀਟ ਦੇ ਵਿੱਚ ਚੱਲਦਾ ਹੈ ਕੋਈ ਰੇਟ 3000 ਰੁਪਏ ਕੋਈ 3200 ਕੋਈ 3300 ਸਾਡੇ ਕੋਲੇ ਆਓ ਤੁਹਾਨੂੰ ਮਾਰਕੀਟ ਨਾਲੋਂ 300 400 ਰੁਪਏ ਡੱਬਾ ਸਸਤਾ ਅਸੀਂ ਦੇਵਾਂਗੇ ਇਹਦੀ ਵੀ ਗਾਰੰਟੀ ਹੈ ਸਾਡੀ ਜੇ ਮਾਰਕੀਟ 'ਚ 3200 ਦਾ ਹੈ ਤਾਂ ਸਾਡੇ ਕੋਲ 3000 ਰੁਪਏ ਲੈ ਕੇ ਆਓ ਅਸੀਂ ਤੁਹਾਨੂੰ ਡੱਬਾ ਦੇਵਾਂਗੇ 300 5 ਮੀਟਰ ਦਾ ਕੈਟ 6 ਦਾ ਠੀਕ ਹੈ ਆ ਦੇਖੋ ਸਾਡੇ ਕੋਲੇ ਆ ਵੀ ਕੈਮਰਾ ਹੈਗਾ ਇਹ ਸੀਐਮ ਵਾਲਾ ਕੈਮਰਾ ਹੈ ਆ ਦੇਖੋ ਇਹ ਸੀਐਮ ਵਾਲਾ ਕੈਮਰਾ ਹੁੰਦਿਆ ਠੀਕ ਹੈ ਇਹ ਵੀ ਤੁਹਾਨੂੰ ਸਾਡੇ ਕੋਲੇ ਮਿਲ ਜਾਣਗੇ ਸਾਡੇ ਕੋਲੇ ਕੈਮਰੇ ਲੈਣੇ ਆ ਤੁਸੀਂ ਸਾਡੇ ਕੋਲੇ ਆਓ ਵਿਜ਼ਿਟ ਕਰੋ ਸਾਡੀ ਦੁਕਾਨ ਵੀ ਹੈ ਕੈਮਰੇ ਵਾਲੀ ਤਾਂ ਸਾਡੀ ਆ ਪ੍ਰਤਾਪ ਨਗਰ ਮੇਨ ਰੋਡ ਦੇ ਉੱਤੇ 19 ਨੰਬਰ ਦੇ ਕੋਰਨਰ ਤੇ ਦੁਕਾਨ ਹੈ ਬਿਲਕੁਲ ਐਨਪੀ ਐਂਟਰਪ੍ਰਾਈਜ਼ਸ ਹੈ ਉੱਥੇ ਆਓ ਕੈਮਰਾ ਵਾਸਤੇ ਕਦੇ ਵੀ ਬਾਜ਼ਾਰ ਨਾਲ ਪੁੱਛ ਲਈ ਬਾਜ਼ਾਰ ਨਾਲ ਤੁਹਾਨੂੰ 1000 ਰੁਪਏ ਸਸਤਾ ਲਾ ਕੇ ਦੇਵਾਂਗੇ ਅਸੀਂ ਕੈਮਰਾ ਵਾਲੇ ਪਾਸੋਂ ਹੀ ਨਾਲੇ ਫੁੱਲ ਗਾਰੰਟੀ ਹੋਊਗੀ ਸਾਡੀ ਕੈਮਰਿਆਂ ਦੀ ਵੀ ਸਾਨੂੰ ਇੱਕ ਵਾਰ ਸੇਵਾ ਦਾ ਮੌਕਾ ਦਿਓ ਤੁਹਾਨੂੰ ਕਿਸੇ ਵੱਲੋਂ ਨਿਰਾਸ਼ ਨਹੀਂ ਕਰਾਂਗੇ ਕੰਸੀਲਡਾ ਕਸੂਲਡਾ ਆ ਦੇਖੋ ਆ ਸਾਰੀਆਂ ਆਈਟਮਾਂ ਤੁਹਾਨੂੰ ਉਹਨੂੰ ਕਿਤੇ ਵੀ ਦਿੱਲੀ ਜਾਣ ਦੀ ਲੋੜ ਨਹੀਂ ਇੱਥੇ ਆਓ ਸਾਡੇ ਕੋਲੇ ਸਾਨੂੰ ਇੱਕ ਵਾਰੀ ਸੇਵਾ ਦਾ ਮੌਕਾ ਦਿਓ ਉਹਨੂੰ ਹਰ ਚੀਜ਼ ਵੱਲੋਂ ਅਸੀਂ ਸਰਟੀਫਾਈਡ ਕਰਾਵਾਂਗੇ ਕੁਝ ਵੀ ਲਓ ਸਾਡੇ ਤੋਂ ਸਟੀਲ ਵਾਇਰ ਵਗੈਰਾ ਵਗੈਰਾ ਦੇਖੋ ਆਹ ਦੇਖੋ ਸਾਰੀ ਚੀਜ਼ਾਂ ਸਾਡੇ ਕੋਲੇ ਅਵੇਲੇਬਲ ਹੁੰਦੀਆਂ ਕੁਝ ਵੀ ਲੈ ਲਓ ਸਾਡੇ ਤੋਂ ਆਹ ਦੇਖੋ ਆਹ ਸਾਡੇ ਕੋਲ ਸਟੀਲ ਵਾਇਰ ਹੁੰਦੀ ਆ ਆ ਜਿਹੜੀ ਬਿਜਲੀ ਵਾਲੇ ਤਾਰਾ ਪੂਰਾ ਪਾਉਂਦੇ ਆ ਇਹ ਸਾਡੇ ਕੋਲੇ ਬਿਲਕੁਲ ਚੀਪ ਪ੍ਰਾਈਸ ਤੇ ਮਿਲਦੀ ਆ ਕਿੰਨੇ ਦੀ ਸਿਰਫ 30 ਰੁਪਏ ਦੀ ਕੋਲ ਗਰੰਟੀ ਹੈ ਕੋਈ ਤੀਰ ਵੀ ਦੇ ਕੇ ਦਿਖਾ ਦੇ ਆਪਾਂ ਦੇਣਦਾਰ ਆ ਹੋਰ ਦੱਸੋ ਹਰ ਚੀਜ਼ ਦੇ ਵਿੱਚ ਸਾਡੀ ਗਰੰਟੀ ਹੋਊਗੀ ਮਾਰਕੀਟ ਨਾਲੋਂ ਸਸਤੀ ਹੋਗੀ ਆ ਐਮਸੀਬੀਆਂ ਦੇਖੋ ਅੱਜਕੱਲ ਜ਼ਿਆਦਾ ਰੋਲ ਨਿਭਾਉਂਦੀਆਂ ਐ ਐਮਸੀਬੀਆਂ ਟ੍ਰਿਪ ਹੁੰਦੀਆਂ ਇਹ ਸਾਡੀ ਓਵਰਲੋਡ ਤੇ ਵੀ ਟ੍ਰਿਪ ਐ ਤੇ ਸ਼ਾਰਟ ਸਰਕਟ ਤੇ ਵੀ ਟ੍ਰਿਪ ਐ ਸਿਰਫ 55 ਰੁਪਏ ਦੀ ਐ ਐਮਸੀਬੀ ਆ ਨਾਲੇ ਫੁੱਲ ਗਰੰਟੀ ਇਸ ਚੀਜ਼ ਦੀ ਬਾਕੀ ਸਾਰਾ ਹੋਊਗਾ ਬਾਕੀ ਸਾਡਾ ਮਾਲ ਜਾਂਦਾ ਮਾਨਸਾ ਜਲਾਲ ਫਰਦੂਲਗੜ ਸਾਰੇ ਕਿਤੇ ਸਾਡਾ ਮਾਲ ਜਾਂਦਾ ਆਨਲਾਈਨ ਵੀ ਸਾਡਾ ਬਖਿੰਡੇ ਦੇ ਤਾਂ ਖੈਰ ਦੇਖੋ ਬਹੁਤ ਮਾਲ ਗਿਆ ਸਾਡੇ ਭਰਾ ਵੀ ਆਂਦੇ ਸਾਡੇ ਕੋਲੇ ਠੀਕ ਆ ਆ ਸਾਡੇ ਭਰਾ ਆਏ ਹੋਏ ਨਵਾਰੇ ਮਾਲ ਲੈ ਕੇ ਗਿਆ ਤੁਹਾਨੂੰ ਕੋਈ ਲੰਭ ਆਇਆ ਕਿਸੇ ਚੀਜ਼ ਦਾ ਕੁਆਲਿਟੀ ਵਾਈਜ਼ ਕਿਵੇਂ ਲੱਗਿਆ ਤੁਹ ਤਾਂ ਪਾ ਜੀ ਬੜੀ ਲੱਗਦਾ ਰੇਟ ਵਾਈਜ਼ ਰੇਟ ਤੁਹਾਨੂੰ ਕਿਵੇਂ ਲੱਗੇ ਤੁਸੀਂ ਦਿੱਲੀ ਤੋਂ ਲੈ ਕੇ ਆਂਦੀ ਪਹਿਲਾਂ ਤੁਹਾਨੂੰ ਦਿੱਲੀ ਤੋਂ ਸਸਤਾ ਮਿਲਿਆ ਕਿ ਨਹੀਂ ਤਾਂ ਪਾ ਜੀ ਦਿੱਲੀ ਨਾਲੋਂ ਵੀ ਸਸਤਾ ਰੇਟ ਦੇਵਾਂਗੇ ਸਾਨੂੰ ਇੱਕ ਵਾਰੀ ਸੇਵਾ ਦਾ ਮੌਕਾ ਦਿਓ ਕਿਸੇ ਨੇ ਦੁਕਾਨ ਕਰਨੀ ਹੈ ਅਸੀਂ ਉਹਨੂੰ ਵੀ ਬਹੁਤ ਘੱਟ ਰੇਟ 'ਚ ਦੁਕਾਨ ਖੜਾ ਲਾ ਕੇ ਦੇਵਾਂਗੇ 50000 ਰੁਪਏ ਦੇ ਵਿੱਚ ਅਸੀਂ ਦੁਕਾਨ ਓਪਨ ਕਰਾ ਦੇਵਾਂਗੇ ਉਹਦੀ ਅਰੇ ਫੁੱਲ ਗਰੰਟੀ ਕੋਰੀਅਰ ਤੇ ਵੀ ਆ ਜਾਂਦਾ ਹਾਂ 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 ਟਰਾਂਸਪੋਰਟ ਸਾਡੀ ਅਵੇਲੇਬਲ ਹੈ 올 ਇੰਡੀਆ ਟਰਾਂਸਪੋਰਟ ਹੈ ਸਾਡੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਬਸਤੇ ਵੀ ਜੇ ਕੋਈ ਬਮਾਲ ਰਖਾਣਾ ਚਾਹੁੰਦਾ ਸੀ ਬਸਤੇ ਵੀ ਰਖਾ ਦਿੰਦੇ ਆ ਉਹਦੇ ਕੋਈ ਦਿੱਕਤ ਨਹੀਂ ਆ ਉਹ ਬਸ ਸਾਡੇ ਬਸ ਇਹ ਹੈ ਡਿਲੀਵਰੀ ਚਾਰਜ ਕਸਟਮਰ ਦੇ ਹੁੰਦੇ ਆ ਸਾਡੇ ਨਹੀਂ ਹੁੰਦੇ ਕਿਉਂਕਿ ਅਸੀਂ ਪਹਿਲਾਂ ਹੀ 1 ਇੱਕ ਰੁਪਏ ਵਿੱਚ ਕੰਮ ਕਰਦੇ ਆ ਅਸੀਂ ਡਿਲੀਵਰੀ ਚਾਰਜ ਨਹੀਂ ਦਿੰਦੇ ਅਸੀਂ ਪੈਕਿੰਗ ਇੱਥੋਂ ਸਾਡੀ ਹੋਊਗੀ ਉੱਥੋਂ ਡਿਲੀਵਰੀ ਚਾਰਜ ਜਿਹੜਾ ਹੋਊਗਾ ਉਹ ਤੁਹਾਡੇ ਕਸਟਮਰ ਦਾ ਹੁੰਦਾ ਤਾਂ ਸਾਨੂੰ ਇੱਕ ਵਾਰੀ ਸੇਵਾ ਦਾ ਮੌਕਾ ਦਿਓ ਤੇ ਸਾਡੇ ਨਾਲ ਇੱਕ ਵਾਰੀ ਆ ਕੇ ਵੀਜ਼ਿਟ ਕਰਨਾ ਤਾਂ ਵੀਜ਼ਿਟ ਕਰੋ ਸਾਡੇ ਕੋਲੇ ਵੀਜ਼ਿਟ ਕਰੋਗੇ ਤਾਂ ਤੁਹਾਨੂੰ ਐ ਵੀ ਹੋਰ ਚੀਜ਼ ਵੀ ਤੁਹਾਨੂੰ ਪਸੰਦ ਆਊਗੀ ਚੀਜ਼ ਲੀਡਾਂ ਲੂਡਾਂ ਸਾਰੀਆਂ ਪੱਕੇ ਦੇ ਬੈਰਿੰਗ ਬੋਰਿੰਗ ਯਾਨੀ ਕਿ A ਤੋਂ Z ਸਾਡੇ ਕੋਲੇ ਹਰ ਚੀਜ਼ अवेलेबल ਹੁੰਦੀ ਹੈ ਤਾਂ ਤੁਸੀਂ ਸਾਨੂੰ ਸੇਵਾ ਦਾ ਮੌਕਾ ਦਿਓ ਇੱਕ ਵਾਰੀ ਬਹੁਤ ਬਹੁਤ ਧੰਨਵਾਦ ਤੁਹਾਡਾ ਲੋ ਜੀ ਆਪਣੇ ਕੋਲੇ ਇਲੈਕਟ੍ਰਿਕ ਦਾ ਸਮਾਨ ਤਾਂ ਸਾਰਾ ਮਿਲਦਾ ਹੀ ਹੈ ਤੇ ਹੁਣ ਤੁਹਾਨੂੰ ਮੈਂ ਇੱਕ ਹੋਰ ਜਾਣਕਾਰੀ ਦਿੰਦਾ ਕਿ ਸਾਡੇ ਕੋਲੇ ਲੈਂਟਰ ਦਾ ਸਮਾਨ ਵੀ ਹੁੰਦਾ ਜਿਵੇਂ ਪਾਈਪਾਂ ਕੰਸੀਲਡਾਂ ਫੈਨ ਬਾਕਸ ਬੈਂਡ ਲੌਂਗ ਬੈਂਡ ਸ਼ਾਰਟ ਬੈਂਡ ਇੱਥੋਂ ਤੱਕ ਦੀਵਾਰਾਂ ਵਾਲੇ ਬਕਸੇ ਵੀ ਹੁੰਦੇ ਸਾਡੇ ਕੋਲੇ ਹੈਵੀ ਕੁਆਲ ਤੇ ਉਹਨੇ ਚੀਪ ਪ੍ਰਾਈਸ ਦੇ ਵਿੱਚ ਮਿਲਣਗੇ ਲੈਂਟਰ ਵਾਲੀ ਪਾਈਪ ਤੁਹਾਨੂੰ ਸਾਡੇ ਕੋਲ ਮਿਲੂਗੀ ਸਿਰਫ 58 ਰੁਪਏ ਤੇ 62 ਰੁਪਏ ਪੂਰੀ ਹੈਵੀ ਪਾਈਪ ਹੋਗੀ ਫੀਨੋਲੈਗਜ਼ੇ ਟੱਕਰ ਦੀ ਜਿੱਦੀ ਮਰਜ਼ੀ ਵਧੀਆ ਪਾਈਪ ਲੈ ਲਿਓ ਤੁਹਾਨੂੰ ਉਸ ਨਾਲ ਦੀ ਪਾਈਪ ਲਿਆਓ ਤੁਹਾਨੂੰ ਅਸੀਂ ਉਹਦੇ ਨਾਲ ਦੀ ਪਾਈਪ ਬਿਲਕੁਲ 58 ਰੁਪਏ ਤੇ 62 ਰੁਪਏ ਦੇਵਾਂਗੇ ਕੰਸੀਡ ਬਾਕਸ ਸਾਡੇ ਕੋਲ ਮਿਲ ਜੂਗੀ ਤੁਹਾਨੂੰ 38 ਰੁਪਏ ਦੀ ਬਹੁਤ ਹੀ ਵਧੀਆ ਕੁਆਲਿਟੀ ਹੋਗੀ ਤੇ ਸਾਡੇ ਲਈ ਸਾਡੇ ਅਸੀਂ ਇੱਕ ਆਫਰ ਹੋਰ ਕੱਢਿਆ 19 ਤਰੀਕ ਤੋਂ ਲੈ ਕੇ 30 ਤਰੀਕ ਤੱਕ ਅਸੀਂ ਹਰ ਬੰਦੇ ਨੂੰ ਇੱਕ ਗਿਫਟ ਦੇਵਾਂਗੇ ਜਿਹੜਾ ਸਾਡੇ ਕੋਲ ਸਾਮਾਨ ਲੈਣ ਆਊਗਾ ਉਹਨੂੰ ਜਾਂ ਬੈਗ ਸਾਨੂੰ ਸੇਵਾ ਦਾ ਮੌਕਾ ਦਿਓ ਇੱਕ ਵਾਰੀ ਤੇ ਸਾਡਾ ਯਾਨੀ ਕਿ ਇੰਸਟਾਗ੍ਰam ਤੇ ਪੇਜ ਹੈ ਸਾਨੂੰ ਉਹ ਤੁਸੀਂ ਉਹਨੂੰ ਫੋਲੋ ਕਰਿਓ ਫੇਸਬੁਕ ਤੇ ਵੀ ਅਤੇ YouTube ਤੇ ਵੀ ਸਾਡਾ ਚੈਨਲ ਹੈ ਤੁਸੀਂ ਉਹਨੂੰ ਫੋਲੋ ਲਾਈਕ ਤੇ ਕਮੈਂਟ ਜ਼ਰੂਰ ਸ਼ੇਅਰ ਕਰਿਓ ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ ਧੰਨਵਾਦ